ਜੀ ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਜਿਹੜੇ ਜੀ ਆਪਣੇ ਭੈਣ ਭਾਈ ਨੂੰ ਆਪਣੀ ਵੀਡੀਓ ਦੇਖਦੇ ਨੇ ਜੀ, ਉਹਨਾਂ ਦਾ ਬਹੁਤ ਬਹੁਤ thanks ਜੀ। ਜਿਹੜੇ ਨਵੇਂ ਪਹਿਲੀ ਵਾਰੀ ਆਪਣੇ ਚੈਨਲ ਤੇ ਆਏ ਨੇ ਜੀ, ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਆਪਾਂ ਜੀ ਬਣਾਉਣ ਲੱਗੇ ਆਲੂ ਦੀ ਭੁਰਜੀ। ਉਹਦੇ ਤੇਲ ਆਪਣਾ ਗਰਮ ਹੋ ਚੁੱਕਿਆ। ਆਪਾਂ ਪਾ ਰਹੇ ਹਾਂ ਜੀ ਇੱਕ ਬੜੀ ਆ, ਧਨੀਆ ਸਾਬਤਾ ਤੇ ਦੋ ਕੜੀ ਪੱਤੇ। ਹਾਂਜੀ, ਨਾਲੇ ਜੀ ਆਪਾਂ ਕੱਟਿਆ ਹੋਇਆ ਲਸਣ ਪਾ ਦਾਂਗੇ। ਆਪਾਂ ਜੀ ਆਲੂਆਂ ਦੀ ਭੁਰਜੀ ਬਣਾਉਣ ਵਾਸਤੇ ਆਲੂ ਕੱਚੇ ਨਹੀਂ ਪਾਵਾਂਗੇ, ਆਲੂਆਂ ਨੂੰ ਬੋਇਲ ਕਰਕੇ ਪਾਵਾਂਗੇ। ਇੱਧਰ ਜੀ ਆਪਾਂ ਨੇ ਆਲੂ ਰੱਖੇ ਨੇ, ਵਿੱਚ ਨਮਕ ਪਾਇਆ ਜੀ, ਚੁਟਕੀ ਕੁ ਆਪਾਂ ਨੇ ਹਲਦੀ ਵੀ ਪਾਈ ਹੈ। ਉੱਧਰ ਆਪਾਂ ਨਾਲ ਦੀ ਨਾਲ ਜੀ ਤੜਕਾ ਤਿਆਰ ਕਰ ਲੈਂਦੇ ਤੇ ਨਾਲ ਦੀ ਨਾਲ ਜੀ ਆਪਣੇ ਆਲੂ ਬੋਇਲ ਹੋ ਜਾਣਗੇ। ਆਪਾਂ ਕੱਟੇ ਹੋਏ ਜੀ ਪਿਆਜ਼ ਪਾ ਤੇ। ਸਾਰੇ ਮਸਾਲੇ ਨੂੰ ਜੀ ਆਪਾਂ ਲਗਾਤਾਰ ਚਲਾਉਂਦੇ ਹੋਏ ਹਲਕਾ ਜਿਹਾ ਲਾਈਟ ਜਿਹਾ ਕਲਰ ਇਹਦਾ ਚੇਂਜ ਕਰਾਂਗੇ। ਜੇ ਆਪਾਂ ਕੱਚੇ ਆਲੂ ਪਾ ਕੇ ਭੁਰਜੀ ਬਣਾਉਂਦੇ ਹਾਂ, ਵਧੀਆ ਨਹੀਂ ਬਣਦੀ ਹੈਗੀ। ਆਲੂ ਬੋਇਲ ਕਰਕੇ ਵੀ ਬਣਾ ਕੇ ਜ਼ਰੂਰ ਦੇਖਿਓ। ਤੇ ਬੜੀ ਪਾਉਣ ਦੇ ਨਾਲ ਜੀ, ਇਹ ਆਪਣੀ ਜੀ ਮਾਹਾਂ ਦੀ ਦਾਲ ਤੇ ਆਲੂ ਦੀਆਂ ਬੜੀਆਂ ਨੇ, ਪਾਉਣ ਨਾਲ ਜੀ ਬਹੁਤ ਵਧੀਆ ਟੇਸਟ ਆ ਜਾਂਦਾ। ਤੇ ਕੜ੍ਹੀ ਪੱਤਾ ਵੀ ਆਪਾਂ ਨੂੰ ਜ਼ਰੂਰ ਪਾਉਣਾ ਚਾਹੀਦਾ ਆਲੂਆਂ ਦੀ ਭੁਰਜੀ ਵਿੱਚ। ਦੋ ਜੀ ਆਪਾਂ ਨੇ ਕੜ੍ਹੀ ਪੱਤੇ ਪਾਏ ਨੇ ਸੁੱਕੇ, ਹਰਾ ਵੀ ਪਾ ਸਕਦੇ ਹਾਂ। ਇਹ ਹਰੇ ਵੀ ਆਪਾਂ ਨੇ ਤੋੜ ਕੇ ਧੋ ਕੇ ਛਾਵੇਂ ਸੁਕਾ ਕੇ ਰੱਖ ਲਏ ਸੀਗੇ ਜੀ, ਧੁੱਪ ਦੇ ਵਿੱਚ ਨਹੀਂ ਸੁਕਾਏ। ਤੇ ਧੁੱਪ ਦੇ ਵਿੱਚ ਸੁਕਾਉਂਦੇ ਤਾਂ ਜੀ ਪੱਤੇ ਕਾਲੇ ਹੋ ਜਾਂਦੇ ਨੇ। ਜੇ ਆਪਾਂ ਛਾਂ ਦੇ ਵਿੱਚ ਸੁਕਾਉਂਦੇ ਹਾਂ ਜੀ, ਫਿਰ ਇਹਨਾਂ ਦਾ ਕਲਰ ਆ ਜੀ ਜਿਹੜਾ ਉੱਦਾਂ ਹੀ ਗਰੀਨ ਰਹਿੰਦਾ ਵਾ, ਕਾਲੇ ਨਹੀਂ ਹੁੰਦੇ। ਤੇ ਸੁਕਾ ਕੇ ਰੱਖੇ ਹੋਏ ਜਦੋਂ ਮਰਜ਼ੀ ਆਪਾਂ ਪਾ ਸਕਦੇ ਹਾਂ। ਹਾਂਜੀ, ਆਪਾਂ ਜੀ ਤੁਹਾਨੂੰ ਦਿਖਾਉਂਦੇ ਹਾਂ, ਆਪਣੇ ਜੀ ਪੱਤੇ ਸੁਕਾ ਕੇ ਰੱਖੇ ਹੋਏ ਨੇ, ਬਿਲਕੁਲ ਕੜਕ ਕੜਕ ਕਰਦੇ ਨੇ। ਕਈ ਵਾਰ ਆਪਾਂ ਹਰੇ ਵੀ ਤੋੜ ਕੇ ਪਾ ਲੈਂਦੇ ਹਾਂ ਤੇ ਕਈ ਵਾਰ ਸੁੱਕੇ ਵੀ ਪਾ ਲੈਂਦੇ ਹਾਂ। ਜੇ ਤੁਸੀਂ ਜੀ ਟਮਾਟਰ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਆਪਾਂ ਨੇ ਟਮਾਟਰ ਸਕਿੱਪ ਕਰਿਆ। ਹਾਂਜੀ, ਆਪਣੇ ਜੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਸਾਨੂੰ ਹੈਲਪ ਦੀ ਲੋੜ ਆ ਜੀ। ਅਸੀਂ ਜੀ ਆਪਣੇ ਦਰਸ਼ਕਾਂ ਦੀ ਹੈਲਪ ਦੇ ਨਾਲ ਹੀ ਅੱਗੇ ਜਾਣਾ ਜੀ। ਆਪਾਂ ਜੀ ਲਗਾਤਾਰ ਹਿਲਾਉਂਦੇ ਹੋਏ ਪਿਆਜ਼ਾਂ ਨੂੰ ਪਕਾ ਲਾਂਗੇ। ਇੱਧਰ ਜੀ ਆਪਣੇ ਆਲੂ ਵੀ ਬੋਇਲ ਹੋ ਰਹੇ ਨੇ। ਤੜਕੇ ਨੂੰ ਜੀ ਆਪਾਂ ਇੱਕ ਦੋ ਮਿੰਟ ਲਈ ਢੱਕ ਕੇ ਪਕਾਵਾਂਗੇ, ਗੈਸ ਥੋੜ੍ਹਾ ਜਿਹਾ ਸਿਮ ਕਰਤਾ। ਹਾਂਜੀ, ਲਗਾਤਾਰ ਆਪਾਂ ਇਹਨੂੰ ਹਿਲਾਈ ਜਾਵਾਂਗੇ, ਨਹੀਂ ਤਾਂ ਆਪਣੇ ਪਿਆਜ਼ ਜੀ ਸੜ ਜਾਣਗੇ ਜੇ ਕਈ ਵਾਰ ਵਿੱਚ ਕਾਲੇ ਜਿਹੇ ਹੋ ਜਾਂਦੇ ਨੇ। ਲਗਾਤਾਰ ਹਿਲਾਉਂਦੇ ਹੋਏ ਆਪਾਂ ਇਹਨਾਂ ਨੂੰ ਪਕਾ ਲਾਂਗੇ। ਹਾਂਜੀ, ਆਪਣੇ ਜੀ ਪਿਆਜ਼ਾਂ ਦਾ ਹੋ ਗਿਆ ਕਲਰ ਚੇਂਜ। ਆਪਾਂ ਪਾਵਾਂਗੇ ਜੀ ਜਿਹੜੇ ਨੋਰਮਲ ਨਮਕ ਮਿਰਚ ਮਸਾਲੇ ਹੁੰਦੇ ਨੇ ਜੀ, ਉਹ ਪਾਵਾਂਗੇ। ਨਾਲ ਥੋੜ੍ਹਾ ਜਿਹਾ ਜੀ ਪਾਣੀ ਪਾ ਦਾਂਗੇ।
ਹਾਂਜੀ, ਨਾਲੇ ਜੀ ਆਪਾਂ ਪਾ ਦਾਂਗੇ, ਇਹਦੇ ਵਿੱਚ ਹੈਗਾ ਆਪਣਾ ਧਨੀਆ, ਮੇਥੀ, ਮੇਥੇ, ਪਾਲਕ, ਸਾਰਾ ਕੁਝ ਮਿਕਸ ਹੈ ਜੀ, ਆਪਾਂ ਇਹ ਵੀ ਵਿੱਚ ਪਾ ਦਾਂਗੇ। ਹਾਂਜੀ, ਇਹਨੂੰ ਆਪਾਂ ਮਸਾਲੇ ਦੇ ਵਿੱਚ, ਤੜਕੇ ਦੇ ਵਿੱਚ ਹੀ ਪਕਾਵਾਂਗੇ। ਥੋੜ੍ਹਾ ਜਿਹਾ ਜੀ ਪਾਣੀ ਹੋਰ ਪਾ ਦਾਂਗੇ ਕੜਛੀ ਕੁ। ਇੱਕ ਦੋ ਦੋ ਕੁ ਮਿੰਟ ਲਈ ਜੀ ਢੱਕ ਕੇ ਪਕਾ ਲਾਂਗੇ, ਨਾਲੇ ਆਪਣਾ ਮਸਾਲਾ ਪੱਕ ਜੂਗਾ ਜੀ, ਨਾਲ ਦੇ ਨਾਲੇ ਆਪਾਂ ਜਿਹੜੀ ਪਾਲਕ, ਮੇਥੀ, ਧਨੀਆ ਪਾਇਆ, ਇਹ ਵੀ ਵਿੱਚੇ ਬਣ ਕੇ ਤਿਆਰ ਹੋ ਜੂ। ਆਲੂ ਜੀ ਆਪਾਂ ਬਾਅਦ ਚ ਪਾਵਾਂਗੇ ਜੀ। ਇਹ ਮੇਥੀ, ਪਾਲਕ, ਧਨੀਆ ਜਿਹੜਾ ਵੀ ਕੁਛ ਵੀ ਆਪਾਂ ਪਾਉਣਾ ਵੀ ਜਿਹਨੂੰ ਆਪਾਂ ਮਸਾਲੇ ਦੇ ਵਿੱਚੇ ਪਾ ਦਈਏ, ਫਿਰ ਆਪਣੀ ਸਬਜ਼ੀ ਵਧੀਆ ਬਣ ਜਾਂਦੀ ਹੈ। ਆਪਾਂ ਜੀ ਢੱਕ ਦਾਂਗੇ, ਸਿਮ ਗੈਸ ਤੇ ਦੋ ਕੁ ਮਿੰਟ ਲਈ ਪਕਾਵਾਂਗੇ। ਹਾਂਜੀ, ਆਪਾਂ ਨੇ ਦੋ ਕੁ ਮਿੰਟ ਦੇ ਲਈ ਜੀ ਢੱਕ ਕੇ ਪਕਾ ਲਿਆ ਸੀਗਾ। ਹੁਣ ਆਪਾਂ ਨੇ ਜੀ ਜਿਹੜੇ ਆਲੂ ਬੋਇਲ ਕਰਕੇ ਰੱਖੇ ਹੋਏ ਨੇ ਜੀ, ਇਹ ਵਿੱਚ ਪਾ ਦਾਂਗੇ। ਸਾਰੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਹਾਂਜੀ, ਸਾਰੇ ਆਲੂ ਜੀ ਆਪਾਂ ਨੇ ਮਸਾਲੇ ਦੇ ਵਿੱਚ ਮਿਕਸ ਕਰਤੇ। ਆਪਾਂ ਨੂੰ ਜੀ ਇਹਨੂੰ ਜ਼ਿਆਦਾ ਪਕਾਉਣ ਦੀ ਲੋੜ ਨਹੀਂ ਹੈਗੀ, ਕਿਉਂਕਿ ਆਲੂ ਆਪਾਂ ਨੇ ਪਹਿਲਾਂ ਹੀ ਬਾਇਲ ਕੀਤੇ ਹੋਏ ਨੇ। ਆਪਾਂ ਜੀ ਇਹਨੂੰ ਢੱਕ ਦਾਂਗੇ। ਬਸ ਜੀ ਦੋ ਕੁ ਮਿੰਟ ਹੀ ਪਕਾਵਾਂਗੇ ਆਪਾਂ ਇਹਨੂੰ। ਹਾਂਜੀ, ਆਪਾਂ ਜੀ ਸਬਜ਼ੀ ਨੂੰ ਦੋ ਕੁ ਮਿੰਟ ਹੀ ਪਕਾਇਆ, ਬਸ ਉਹਨਾਂ ਕੁ ਟਾਈਮ ਹੀ ਪਕਾਇਆ ਜਿੰਨਾ ਕੁ ਚਿਰ ਇਹਦਾ ਜਿਹੜਾ ਪਾਣੀ ਸੀਗਾ ਜੀ ਉਹ ਸਾਰਾ ਮੱਚ ਗਿਆ। ਬਹੁਤ ਵਧੀਆ ਭੁਰਜੀ ਬਣੀ ਜੀ। ਜੇ ਤਾਂ ਆਪਾਂ ਜੀ ਖੜਮੀ ਪਸੰਦ ਕਰਦੇ ਹਾਂ ਤਾਂ ਆਪਾਂ ਇਸੇ ਤਰ੍ਹਾਂ ਰੱਖ ਲਾਂਗੇ। ਜੇ ਕਈ ਵਾਰ ਆਪਾਂ ਥੋੜ੍ਹੀ ਜਿਹੀ ਮੈਸ਼ ਕਰੀ ਹੋਈ ਪਸੰਦ ਕਰਦੇ ਹਾਂ ਜੀ, ਸਾਨੂੰ ਥੋੜ੍ਹੀ ਜਿਹੀ ਜੀ ਮੈਸ਼ ਕਰੀ ਹੋਈ ਵਧੀਆ ਲੱਗਦੀ ਹੈ। ਆਲੂਆਂ ਨੂੰ ਜੀ ਕੜਛੀ ਦੇ ਨਾਲ ਚੰਗੀ ਤਰ੍ਹਾਂ ਮੈਸ਼ ਕਰ ਦਾਂਗੇ। ਜੇ ਜ਼ਿਆਦਾ ਕਰਨੀ ਹੈ ਤਾਂ ਆਪਾਂ ਘੋਟਣੇ ਦੇ ਨਾਲ ਵੀ ਘੋਟ ਸਕਦੇ ਹਾਂ। ਹਾਂਜੀ, ਗੈਸ ਆਪਾਂ ਕਰ ਦਿੰਦੇ ਹਾਂ ਬੰਦ। ਹਾਂਜੀ, ਆਪਣੀ ਜੀ ਬਹੁਤ ਵਧੀਆ ਆਲੂ ਦੀ ਬਣੀ ਆ ਭੁਰਜੀ। ਤੁਸੀਂ ਜ਼ਰੂਰ ਬਣਾਇਓ ਜੀ, ਜ਼ਰੂਰ ਟਰਾਈ ਕਰਿਓ ਜੀ। ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। ਹਾਂਜੀ, ਆਪਣੇ ਚੈਨਲ ਨੂੰ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।